ਆਪਾਂ ਚੱਲਦੇ ਆ ਏਅਰਪੋਰਟ ਤੇ, ਬਾਕੀ ਉਹ ਟੈਚੀ ਪਾ ਦੇ ਢਾਈ ਵੱਜ ਗਏ ਆ।
ਜਿਹੜਾ ਮੋਢਿਆਂ ਤੇ ਟੰਗਿਆ ਹੁੰਦਾ ਸੀ।
ਇਹ ਹੁਣ ਸਾਨੂੰ ਬਾਕੂ ਭੇਜ ਰਹੇ ਵਾਪਸ, ਲੇਕਿਨ ਰਸ਼ੀਆ ਨੇ ਸਾਨੂੰ ਐਂਟਰੀ ਨਹੀਂ ਦਿੱਤੀ, ਹੁਣ ਸਾਨੂੰ ਵਾਪਸ ਭੇਜ। ਸਾਨੂੰ ਹੁਣ ਇਹਨਾਂ ਨੇ ਕਰਤਾ ਸੀਗਾ ਡਿਪੋਰਟ ਰਸ਼ੀਆ ਵਾਲਿਆਂ ਨੇ। ਲਓ ਜੀ ਮਿੱਤਰੋ, ਟੈਕਸੀ ਹੁਣ ਗਈ ਆ ਤੇ ਹੁਣ ਆਪਾਂ ਚੱਲਦੇ ਆ ਏਅਰਪੋਰਟ ਤੇ। ਬਾਕੀ ਤੁਹਾਨੂੰ ਏਅਰਪੋਰਟ ਤੇ ਜਾ ਕੇ ਮਿਲਦੇ ਆ ਕੀ ਪ੍ਰੋਗਰਾਮ ਆ। ਤੇ ਆ ਬੰਦੇ ਸਾਨੂੰ ਚੜਾਉਣ ਆਏ ਸੀਗੇ ਤੇ ਆਹ ਸੀਗੀ ਲੋਕੇਸ਼ਨ। ਇਹ ਸੀਗੀ ਬਾਕੂ ਦੀ ਲੋਕੇਸ਼ਨ ਜਿੱਥੇ ਦੋ ਦਿਨ ਰਹੇ ਸੀਗੇ। ਤੇ ਹੁਣ ਸਾਡਾ ਜਿਹੜਾ ਟੂਰ ਹੈਗਾ ਨੈਕਸਟ ਰਸ਼ੀਆ, ਤੇ ਹੁਣ ਜਾ ਕੇ ਤੁਹਾਨੂੰ ਮਿਲਦੇ ਆ ਏਅਰਪੋਰਟ ਤੇ, ਬਾਕੀ ਦੱਸਦੇ ਆ ਅਗਲਾ ਕੀ ਪ੍ਰੋਗਰਾਮ। ਉਹ ਸਿੱਧਾ ਰੱਖ, ਐ ਪੁੱਠਾ ਪਾ ਕੇ। ਕਿਹੜਾ
ਹੈਂਡਬੈਗ ਉਹ ਦੂਜਾ?
ਉਹ ਵਿੱਚ ਪਾਤਾ ਗੱਡੀ ਦੇ।
ਕਿਹਦੇ?
ਦੋ ਟੈਚੀ ਮਗਰ ਇੱਕ ਤੇਰੇ ਕੋਲ, ਠੀਕ ਆ। ਓਕੇ।
ਟੈਚੀ ਚ ਹੀ ਪਾ।
ਓਕੇ ਓਕੇ।
ਜਿਹੜਾ ਮੋਢਿਆਂ ਤੇ ਟੰਗਿਆ ਹੁੰਦਾ ਸੀ।
ਉਹ ਟੈਚੀ ਚ ਪਾਤਾ ਮੈਂ। ਓਕੇ ਬ੍ਰਦਰ, ਕੰਮ ਓਕੇ ਓਕੇ। ਲਓ ਜੀ ਮਿੱਤਰ ਪਿਆਰਿਓ, ਪਹਿਲਾਂ ਸੀ ਕਿ ਟੈਕਸੀ ਕਰਾਈ, ਉਹ ਹੋ ਗਈ ਬੁੱਕ। ਓਕੇ, ਟੈਕਸੀ ਹੋ ਗਈ ਉਹ ਆਪਣੀ ਆਪਣੀ ਕੈਂਸਲ, ਤੇ ਹੁਣ ਨਵੀਂ ਟੈਕਸੀ ਕਰਾਈ ਹੈ। ਹੁਣ ਏਅਰਪੋਰਟ ਦਾ ਸਾਡਾ ਜਿਹੜੀ ਅਹ, ਆਪਣੀ ਫਲਾਈਟ ਆ ਉਹ ਹੈਗੀ ਆ ਸਾਢੇ ਅੱਠ ਵਜੇ, ਤਾਂ ਟਾਈਮ ਹੋ ਚੱਲਾ ਛੇ, ਸੱਤ, ਸੱਤ, ਢਾਈ ਘੰਟੇ ਪਏ ਆ, ਅੱਧਾ ਘੰਟਾ ਲੱਗਣਾ ਫਲਾਈਟ। ਸਾਡੇ ਜਿਹੜੇ ਬੋਰਡਿੰਗ ਪਾਸ ਸ਼ੁਰੂ ਹੋ ਗਏ ਆ ਤੇ ਹੁਣ ਮਿਲਦੇ ਆ ਜਹਾਜ਼। ਹੁਣ ਸਾਡੀ ਜਿਹੜੀ ਫਲਾਈਟ ਸੀ ਬਾਕੂ ਟੂ ਆਪਣੇ ਆਪਣੇ ਮੋਸਕੋ, ਹੁਣ ਡਿਨਰ ਆ ਗਿਆ, ਇੰਜੋਇਮੈਂਟ ਕਰਦੇ ਤੇ ਕਰਦੇ। ਸਾਨੂੰ ਨਾ ਹੁਣ ਐਂਟਰੀ ਨਹੀਂ ਮਿਲੀ ਮਤਲਬ ਰਸ਼ੀਆ ਦੀ, ਤੇ ਸਾਨੂੰ ਉਹਨਾਂ ਨੇ ਹੁਣ ਇੱਕ ਕਮਰਾ ਜਿਹੜਾ ਹੁੰਦਾ ਨਾ ਉਹਦੇ ਵਿੱਚ ਬਿਠਾ ਤਾ ਤੇ ਆਹ ਦੇ ਤਾ ਸਲਾਦ ਜਿਹਾ ਵੀ ਖਾ ਲਓ ਤੇ ਇੰਜੋਇਮੈਂਟ ਕਰੋ।
हाँ, रशिया में आया था मैं, काफ़ी कंट्री ट्रैवल कर चुका हूँ, मैं ट्रैवलर हूँ। और रशियन इमिग्रेशन जहाँ इंडियंस को काफ़ी तंग कर रही है। और जैसे कि अपने कहते हैं कि इंडिया रशिया के साथ बहुत बड़े बढ़िया संबंध है, लेकिन यहाँ ऐसा कुछ भी नहीं है। And I have valid visa, valid return ticket from here to Amritsar, India, and I have valid hotel booking. I have paid full in, but they are uh, they detain us in a uh, waiting room from one day. And uh, Russia is not good for the Indian, so no Indian will come here. See, this uh, this brother also from India. Yeah, uh, Russians are doing bad with Indians. Yo, and uh, no no Indian should be come here because they are fucking bastard. And uh, the Indian embassy should Indian embassy should do something for us. And th- th- that's not the right thing they are doing with us. They are treating us like animal. We are not animal. We are people. We pay for our tickets, for our everything. But the system over here is fucking bastard.
Our Indian embassy should do something. The fucking bastard Russian immigration system. They hate Indian people.
ਮੁੰਡਾ ਵਿਚਾਰਾ ਆਇਆ, ਉਹ ਵੀ ਉਹ ਵੀ ਬਦਲਿਆ ਪਿਆ ਆ।
YouTube ਤੇ ਲਾਈਵ ਆ ਯਾਰ।
ਹੂੰ।
ਹੂੰ।
ਕੌਣ?
ਨਾ ਦੇਖੋ ਚੰਗੀ ਤਰ੍ਹਾਂ ਕਿਵੇਂ ਡੰਗਰਾਂ ਵਾਂਗੂ ਤਾੜ ਰੱਖੇ ਬੰਦੇ ਇਹਨਾਂ ਨੇ। ਚਲੋ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ, ਉਹ ਤਾਂ ਸਹੀ ਗੱਲ ਆ ਵੀ ਚੱਲ ਮੰਨਦੇ ਆ। ਸਾਡੇ ਕੋਲ ਸਾਰਾ ਕੁਛ ਆ, ਤਾਂ ਵੀ ਬੈਡ ਟਰੀਟ ਕਰ ਰਹੇ ਆ। ਆਪਣੇ ਇੰਡੀਆ 'ਚ ਰਸ਼ੀਆ ਦੇ ਕੋਈ ਵੀ ਲੋਕ ਹੋਣ, ਆਪਣੇ ਵਾਲੇ ਅੱਗੇ ਪਿੱਛੇ ਲਾਲਾਂ ਸੁੱਟਦੇ ਫਿਰਦੇ ਆ, ਤੇ ਇੱਥੇ ਵੇਖੋ ਇਹ ਕੀ ਕਰ ਰਹੇ ਆ ਸਾਡੇ ਨਾਲ। No, I am here. So they are doing right. Yeah, they are doing wrong with us. These people are fucking bastard. See now what she is do- doing. ਦੇਖੋ ਕੀ ਕਰ ਰਹੀ ਹੈ, ਜਿਵੇਂ ਅਸੀਂ ਕੋਈ ਕ੍ਰਿਮੀਨਲ ਹੁੰਨੇ ਆ। ਅਗਰ ਇੱਥੇ ਸਾਡੇ ਨਾਲ ਕੁਝ ਰੋਂਗ ਹੁੰਦਾ ਹੈ, ਤਾਂ ਉਹਦੇ ਲਈ ਇੰਡੀਅਨ ਐਮਬੈਸੀ ਜ਼ਿੰਮੇਵਾਰ ਆ, ਜਿਨ੍ਹਾਂ ਦੇ ਰਿਲੇਸ਼ਨ ਸਟਰੋਂਗ ਨਹੀਂ ਇਹਨਾਂ ਨਾਲ। ਉਵੇਂ ਮੋਦੀ ਕਹਿੰਦਾ ਰਹਿੰਦਾ ਵੀ ਸਾਡੇ ਰਿਲੇਸ਼ਨ ਬਹੁਤ ਵਧੀਆ ਨੇ ਪੁਤਿਨ ਨਾਲ। ਆਹ ਦੇਖੋ ਇੰਡੀਅਨ ਨਾਲ ਕੀ ਟਰੀਟ ਕਰ ਰਹੇ ਨੇ।
ਧੱਕਾ ਕਰ ਰਹੇ ਆ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਆ।
ਧੱਕਾ ਕਰ ਰਹੀ ਹੈ।
ਇੰਡੀਅਨ ਐਮਬੈਸੀ ਨੂੰ ਕੁਝ ਕਰਨਾ ਚਾਹੀਦਾ ਹੈ।
ਡਬਲ ਡਬਲ ਟਿਕਟਾਂ ਲੈ ਕੇ ਆਏ ਆ।
ਬਹੁਤ ਸ਼ੇਮ ਆ ਆਪਣੇ ਇੰਡੀਆ ਲਈ। ਆਪਣੇ ਇੰਡੀਆ ਦੇ ਪਾਸਪੋਰਟ ਦੀ ਜ਼ੀਰੋ ਵੈਲਿਊ ਹੈ ਇੱਥੇ।
Раз не понимаете по-хорошему, будет по-плохому.
Yeah.
Телефон убери. Я сейчас телефон свой, блядь, сломаю.
I don't know. I don't know. I am live at YouTube. Why? Just uh, I
А, Саш, скажи, что он не имеет права меня снимать. В таком случае.
Depend ਕਰਦਾ ਨਾ ਸੀਟ ਖਾਲੀ ਪਈ ਆ ਕਿ ਨਹੀਂ।
ਤੇ ਰਾਤ ਦੇ ਢਾਈ ਵੱਜ ਗਏ ਆ ਤੇ ਹੁਣ ਆਈ ਆ।
ਜਿਹੜੀ 'ਚ ਮੈਂ ਆਇਆ ਸੀ, ਉਹ 'ਚ ਦੋ ਸੀਟਾਂ ਖਾਲੀ ਸੀ।
ਹੁਣ ਇਹਨੇ ਸੁੱਤੇ ਸੀਗੇ, ਹੁਣ ਠਾਲ ਕੇ ਦਿੱਤਾ ਇਹਨਾਂ ਨੂੰ ਰੋਟੀ ਪਾਣੀ।
ਅਸੀਂ ਤਿੰਨ ਜਣੇ ਸੀ, ਉਹਨਾਂ ਨੇ ਦੋ ਆਪ ਚੜ੍ਹ ਤੇ ਮੈਂ ਅਜੇ ਬੈਠਾ।
ਤੇ ਆ ਬਾਈ ਪਾਕਿਸਤਾਨ ਤੋਂ, ਇਹਨਾਂ ਨੂੰ ਵੀ ਡਿਪੋਰਟ ਹੀ ਕੀਤਾ ਇਹਨਾਂ ਵਿਚਾਰਿਆਂ ਨੇ। ਆਇਆ ਮਾਹੌਲ ਚਾਲ ਇੱਦਾਂ ਦਾ ਪ੍ਰੋਗਰਾਮ ਹੈ ਰਹਿਣ ਦਾ। ਤੇ ਆਹ ਵਿਚਾਰਾ ਪਾਕਿਸਤਾਨ ਵਾਲਾ ਭਾਜੀ ਹੁਣ ਆਏ, ਇਹਨਾਂ ਨੂੰ ਡਿਪੋਰਟ ਕਰਤਾ ਆ।
ਆਹ ਵੀ ਪਤਾ ਆਹ ਪ੍ਰਧਾਨ ਵੀ ਇਹ ਤੁਹਾਡੇ ਤੇ ਤੁਹਾਡੇ ਪਹਿਲਾਂ ਆਇਆ ਸੀ ਕਿ ਬਾਅਦ ਚ ਆਇਆ ਸੀ?
ਬਾਕੀ ਆਹ ਮੁੰਡੇ ਆ। ਆਇਆ ਸਿਸਟਮ ਇੱਦਾਂ ਦਾ ਰਹਿਣ ਵਾਲਾ। ਆ ਵੀ ਵਿਚਾਰਾ ਆਹ ਤਾਂ ਗੁੱਸੇ ਹੀ ਹੋ ਗਿਆ ਟੈਨਸ਼ਨ ਦੇ ਨਾਲ।
ਨਹੀਂ ਨਹੀਂ, ਜੇ ਤੁਸੀਂ ਆਏ ਆ।
ਇਹ ਹੁਣ ਸਾਨੂੰ ਬਾਕੂ ਭੇਜ ਰਹੇ ਵਾਪਸ, ਲੇਕਿਨ ਜਦੋਂ ਅਸੀਂ ਬੈਗ ਮੰਗਦੇ ਪਏ ਆਪਣੇ, ਜਿਹੜੇ ਆਪਾਂ ਬੈਗ ਜਮ੍ਹਾਂ ਕਰਾਏ ਨਾ, ਉਹ ਬੈਗ ਨਹੀਂ ਦੇ ਰਹੇ। ਕਹਿੰਦੇ ਸਾਨੂੰ ਬੈਗਾਂ ਦਾ ਕੁਛ ਨਹੀਂ ਪਤਾ। ਤੇ ਹੁਣ ਕਹਿੰਦੇ ਤੁਹਾਨੂੰ ਬਾਕੂ ਜਾ ਕੇ ਬੈਗ ਦਿਆਂਗੇ। ਤੁਹਾਨੂੰ ਬੈਗ ਤੋਂ ਬਗੈਰ ਕਿੱਦਾਂ ਗੱਡੀ ਚੱਲੂਗੀ? ਹੁਣ ਸਾਰਾ ਸਮਾਨ ਉਹਦੇ ਵਿੱਚ ਆ। ਇਹ ਹੁਣ ਜਾ ਰਹੇ ਆ, ਹੁਣ ਕਹਿੰਦੇ ਮਗਰ ਮਗਰ ਆ ਜਾਓ ਤੇ ਬੈਗ ਬੂਗ ਜੋ ਵੀ ਆ ਕਹਿੰਦੇ ਏਅਰਪੋਰਟ ਦਿਆਂਗੇ। ਤੇ ਹੁਣ ਸਾ ਮੈਨੂੰ ਲੱਗਦਾ ਹੁਣ ਸਿੱਧਾ ਸਾਨੂੰ ਡਾਇਰੈਕਟ ਮਤਲਬ ਫਲਾਈਟ 'ਤੇ ਹੀ ਚੜਾਉਣਗੇ।
ਆਹ ਆਉਣ ਡਿਆ ਬੰਟੀ, ਇਹਦੇ ਕੋਲ ਵੀ ਕੋਈ ਬੈਗ ਨਹੀਂ। ਉਹੀ ਬੈਗ ਜਿਹੜਾ ਆਪਣਾ ਅੱਠ ਕਿਲੋ ਹੁੰਦਾ ਨਾ, ਸਿਰਫ ਉਹੀ ਬੈਗ ਹੈ, ਹੋਰ ਆਪਣੇ ਕੋਲ ਕੋਈ ਬੈਗ ਨਹੀਂ ਹੈਗਾ, ਸਿਰਫ ਖਾਲੀ ਆ ਅਸੀਂ।
ਉਹ ਤਿੰਨ ਗੱਲਾਂ ਕਰਦੇ ਪਏ ਸੀ ਤਾਂ ਮੈਂ ਭੈਣ ਬੋਲਿਆ, ਤੇਰਾ ਇੱਥੇ ਵੀ ਕੰਮ ਆਹੀ ਹੈ, ਸਵੇਰੇ ਸਵੇਰੇ ਫੇਰ ਉੱਠ।
ਆ ਜਾ ਰਿਹਾ ਵਾਪਸੀ, ਡਿਪੋਰਟ ਦਿੱਤਾ ਸਾਨੂੰ ਕਰ। ਬਹੁਤ ਕਹਿੰਦੇ ਤੁਸੀਂ ਘੁੰਮ ਲਿਆ ਰਸ਼ੀਆ।
ਕੋਈ ਨਹੀਂ, ਅੱਗੇ ਚੱਲਦੇ ਆ, ਟੈਨਸ਼ਨ ਕਿਉਂ ਲੈ ਗਿਆ।
ਆਵਾਂਗੇ ਤਾਂ ਜ਼ਰੂਰ ਭੈਣ ਜੀ ਇੱਕ ਰਸ਼ੀਆ ਦੀ। ਤੇ ਹੁਣ ਬੈਗ ਬੂਗ ਜਿਹੜੇ ਹੁਣ ਕਹਿੰਦੇ ਏਅਰਪੋਰਟ ਤੇ ਜਾ ਕੇ ਦਿਆਂਗੇ, ਦੇਖੋ ਦਿੰਦੇ ਆ ਕਿ ਨਹੀਂ ਦਿੰਦੇ। ਸਾਡੇ ਕੋਲ ਬੈਗ ਬੂਗ ਕੋਈ ਨਹੀਂ ਆ। ਆਹ ਚੀਜ਼ ਆ ਸਾਡੇ ਕੋਲ, ਇੱਕੋ ਹੀ ਬੈਗ ਹੈ ਸਿਰਫ ਅੱਠ ਕਿਲੋ ਵਾਲਾ, ਹੋਰ ਕੋਈ ਬੈਗ ਨਹੀਂ ਹੈਗਾ। ਹਾਂਜੀ ਦੋਸਤੋ, ਹੁਣ ਅਸੀਂ ਪਾਏ ਜਹਾਜ਼ ਦੇ ਵਿੱਚ ਬਹਿ ਗਏ ਆ ਤੇ ਹੁਣ ਆਪਣੀ ਜਿਹੜੀ ਫਲਾਈਟ ਆ ਬਾਕੂ ਦੀ ਆ। ਤੇ ਅਸੀਂ ਬਹੁਤ ਮਜ਼ਾ ਆਇਆ, ਤਿੰਨ ਤਿੰਨ ਰਾਤਾਂ ਚਾਰ ਦਿਨ ਰਹੇ ਆ। ਆਹ ਦੇ ਲਓ, ਸਾਢੇ ਕੁ ਮਤਲਬ ਦਿਨ ਦੇ ਸਾਢੇ ਕੁ ਚਾਰ ਵਜੇ, ਪੰਜ ਵਜੇ ਫਲਾਈਟ ਆ, ਸਾਢੇ ਚਾਰ ਹੋ ਗਏ ਆ ਤੇ ਧੁੱਪ ਚੜੀ ਆ ਪੂਰੀ। ਦਿਨ ਇੱਥੇ ਜਲਦੀ ਚੜ੍ਹਿਆ, ਰਾਤ ਮੈਨੂੰ ਲੱਗਦਾ ਹੈ ਹੀ ਦੋ ਤਿੰਨ ਘੰਟਿਆਂ ਦੀ ਜਿੱਥੋਂ ਮੇਰਾ ਖਿਆਲ ਆ। ਐ ਪੂਰੀ ਜੋਰਾਂ ਸ਼ੋਰਾਂ ਧੁੱਪ ਚੜੀ, ਗਰਮੀ ਨਹੀਂ ਹੈਗੀ ਇੰਨੀ, ਧੁੱਪ ਚੜੀ ਪੂਰੀ ਸਾਢੇ ਚਾਰ ਵਜੇ ਹੀ।
No need to get up. We hold the mask to our noses and mouth and pull the string.
ਉਹੀ ਨੌ, ਦਸ, ਗਿਆਰਾਂ, ਬਾਰਾਂ ਕੁ ਵਜੇ ਪਹੁੰਚ।
Then, if needed, Qoşulma ilə bağlı problemlər yarandıqda təyyarə bələdçilərimizə müraciət edə bilərsiniz. Hörmətli sərnişinlər, Directly without downloading to your device. There are also cartoons that can entertain little passengers. In order not to
Bye bye.
Təyyarə bələdçiləri hörmətli yerlərini tutun, eniş hazır olun.
ਉਹ ਤੇਰੀ ਨੂੰ
Until the captain turns off the fasten seatbelt sign. Please.
ਅੱਜ ਜੁਗਾੜ ਆ ਪਾਣੀ ਪੀਣ ਵਾਲਾ, ਇਦਾਂ ਪਾਣੀ ਪੀਣਾ ਪੈਂਦਾ ਆ ਮੂੰਹ ਚੱਕ ਕੇ। ਆਹ ਆ ਪਾਣੀ ਪੀਣ ਦਾ ਜੁਗਾੜ ਆ, ਬਟਨ ਨੱਪੋ ਤੇ ਪਾਣੀ ਪੀਓ ਸਿੱਧਾ ਸਾਲਾ ਜਾ ਕੇ ਸੰਘੇ ਦੇ ਵਿੱਚ ਵੱਜਦਾ ਪਾਣੀ। ਹੈਂ, ਮੁੱਲ ਲਓ ਤਾਂ ਭੈਣ ਚੋ ਇੰਨਾ ਇੰਨਾ ਮਹਿੰਗਾ ਘੁੱਟੀ ਦਸ ਦਸ ਮੰਨਤ ਆ, ਸਾਢੇ ਪੰਜ ਪੰਜ ਸੌ ਰੁਪਏ ਦੀ ਬੋਤਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਹੁਣ ਆਪਾਂ ਪਹੁੰਚ ਗਏ ਆ ਬਾਕੂ ਇੰਟਰਨੈਸ਼ਨਲ ਏਅਰਪੋਰਟ ਜੀ ਵਾਈ ਡੀ। ਤੇ ਸਾਨੂੰ ਹੁਣ ਇਹਨਾਂ ਨੇ ਕਰਤਾ ਸੀਗਾ ਡਿਪੋਰਟ ਰਸ਼ੀਆ ਵਾਲਿਆਂ ਨੇ। ਉਹ ਤਾਂ ਤੁਸੀਂ ਵੇਖੀ ਸੀ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਹੈਗੀ ਆ, ਉਹ ਤੇ ਵੇਖਿਆ ਸੀ ਸਾਰਾ ਕੀ ਹਿਸਾਬ ਕਿਤਾਬ ਆ, ਕੀ ਇਹਨਾਂ ਦਾ ਰਿਐਕਸ਼ਨ ਆ, ਵੀ ਇਹ ਐਂਟਰੀ ਜਿਹੜੀ ਬੜੀ ਮੁਸ਼ਕਲ ਦਿੰਦਾ ਵਾ ਰਸ਼ੀਆ, ਐਂਟਰੀ ਨਹੀਂ ਦੇ ਰਿਹਾ। ਤੇ ਹੁਣ ਸਵੇਰੇ ਜਿੱਦਾਂ ਸਾਢੇ ਚਾਰ ਵਜੇ ਆਪਣੀ ਸੀਗੀ ਫਲਾਈਟ ਆਪਣੀ ਮੋਸਕੋ ਤੋਂ ਤੇ ਆਪਣੇ ਅ, ਅ, ਕੀ ਕਹਿੰਦੇ ਬਾਕੂ ਦੀ, ਜਿੱਥੇ ਆਪਾਂ ਬੈਠੇ ਹੋਏ ਆ। ਤੇ ਉਹਦੇ ਵਿੱਚ ਫਿਰ ਹੁਣ ਆਪਣਾ ਇਹਨਾਂ ਨੇ ਬਿਠਾਇਆ ਹੋਇਆ ਸਾਨੂੰ ਏਅਰਪੋਰਟ ਦੇ ਵਿੱਚ ਹੀ, ਅਸੀਂ ਏਅਰਪੋਰਟ ਦੇ ਅੰਦਰ ਹੀ ਬੈਠੇ ਹੋਏ ਆ ਤੇ ਬਾਹਰ ਸਾਨੂੰ ਜਾਣ ਨਹੀਂ ਦੇ ਰਹੇ। ਵੀ ਇਹ ਕਹਿ ਰਹੇ ਆ ਵੀ ਤੁਸੀਂ ਹੁਣ ਫਲੈਟ ਕਰਾਓ ਅੱਗੇ ਦੀ, ਜਿੱਥੋਂ ਵੀ ਤੁਸੀਂ ਆਏ ਹੋ ਇੰਡੀਆ ਦੀ ਫਲੈਟ ਤੁਸੀਂ ਕਰਾਓ ਤਾਂ ਤੁਸੀਂ ਆਪਣੇ ਮਤਲਬ ਅੱਗੇ ਜਾ ਸਕਦੇ ਹੋ। ਤੇ ਅਸੀਂ ਕਹਿ ਰਹੇ ਹਾਂ ਭਾਈ ਵੀ ਅਸੀਂ ਫਲੈਟ ਨਹੀਂ ਕਰਾਉਣੀ, ਤੁਸੀਂ ਆਪ ਫਲੈਟ ਕਰਾ ਕੇ ਭੇਜੋ, ਵੀ ਜਿੱਦਾਂ ਸਾਨੂੰ ਰਸ਼ੀਆ ਨੇ ਭੇਜਿਆ ਸੀ, ਡਿਪੋਰਟ ਕੀਤਾ ਸੀ ਰਸ਼ੀਆ ਨੇ, ਆਪਣੀ ਫਲੈਟ ਦੇ ਵਿੱਚ ਭੇਜਿਆ ਸੀਗਾ ਉਹਨਾਂ ਨੇ ਚੌਵੀ ਘੰਟਿਆਂ ਬਾਅਦ। ਕਿਉਂਕਿ ਅਸੀਂ ਤਾਂ ਜਿਹੜੀ ਟਿਕਟ ਕਰਾਈ ਸੀ ਉਹ ਸਾਡੀ ਖਰਾਬ ਗਈ, ਜਿਹੜੀ ਸਾਡੀ ਵਾਪਸੀ ਰਸ਼ੀਆ ਤੋਂ ਇੰਡੀਆ ਆਪਣੀ ਉੱਨੀ ਵੀਹ ਤਰੀਕ ਨੂੰ ਸੀਗੀ, ਉਹ ਸਾਡੀ ਖਰਾਬ ਗਈ ਆ। ਤੇ ਹੁਣ ਅਸੀਂ ਇਹਨਾਂ ਨੂੰ ਕਹਿ ਰਹੇ ਭਾਈ ਸਾਡਾ ਤਾਂ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਰਸ਼ੀਆ ਨੇ ਤੁਹਾਡਾ ਇੱਥੇ ਏਅਰਪੋਰਟ ਦੇ ਵਿੱਚ ਭੇਜਿਆ ਵਾ ਤੇ ਰਸ਼ੀਆ ਨੂੰ ਸਾਨੂੰ ਏਅਰਪੋਰਟ 'ਚ ਨਹੀਂ ਭੇਜ ਭੇਜਣਾ ਸੀ। ਰਸ਼ੀਆ ਨੂੰ ਸਿਰਫ ਡਾਇਰੈਕਟ ਸਾਨੂੰ ਡਿਪੋਰਟ 'ਚ ਕਰਨਾ ਸੀਗਾ, ਸਾਨੂੰ ਇੰਡੀਆ ਭੇਜਣਾ ਚਾਹੀਦਾ ਸੀ, ਵੀ ਸਾਨੂੰ ਮਤਲਬ ਇੱਥੇ ਨਹੀਂ ਭੇਜਣਾ ਚਾਹੀਦਾ ਸੀਗਾ। ਤੇ ਹੁਣ ਇਹ ਸਾਨੂੰ ਅੱਜ ਕਹਿ ਰਹੇ ਸੀਗੇ, ਹੁਣ ਕਾਫੀ ਨਾਲ ਅੱਜ ਬਹਿਸ ਬਹੁਤ ਚੱਲੀ ਹੈ ਸਵੇਰੇ। ਮੈਨੂੰ ਅੱਜ ਹੁਣ ਟਾਈਮ ਇੱਥੇ ਦੇ ਵੱਜ ਗਏ ਆ ਆਪਣੇ ਸਾਢੇ ਗਿਆਰਾਂ ਹੋ ਗਏ ਆ, ਤੇ ਹੁਣ ਇਹਨਾਂ ਨਾਲ ਬੜੀ ਬਹਿਸ ਚੱਲਣ ਡਈ ਸੀਗੀ, ਸਵੇਰੇ ਅੱਠ ਵਜੇ ਦੀ ਬਹਿਸ ਚੱਲਣ ਡਈ ਆ। ਉਹ ਕਹਿੰਦੇ ਆ ਵੀ ਤੁਸੀਂ ਆਪਣੀ ਟਿਕਟ ਕਰਾਓ ਤਾਂ ਤੁਹਾਨੂੰ ਅਸੀਂ ਭੇਜਦੇ ਹਾਂ। ਤੇ ਮੈਂ ਕਿਹਾ ਜੀ ਅਸੀਂ ਟਿਕਟ ਨਹੀਂ ਕਰਾਉਣੀ, ਟਿਕਟ ਤੁਸੀਂ ਕਰਾਓ ਜਾਂ ਸਾਨੂੰ ਆਪਣੇ ਇੱਥੇ ਕੰਟਰੀ ਵਿੱਚ ਐਂਟਰੀ ਦਿਓ। ਤੇ ਕਹਿੰਦੇ ਨਹੀਂ, ਨਾ ਤੁਹਾਨੂੰ ਐਂਟਰੀ ਦੇਣੀ ਹੈ ਤੇ ਨਾ ਤੁਹਾਡੀ ਟਿਕਟ ਕਰਾਉਣੀ, ਟਿਕਟ ਤੁਸੀਂ ਕਰਾਓ। ਤੇ ਦੇਖੋ ਹੁਣ ਬੈਠੇ ਹੋਏ ਆ, ਲੰਮੇ ਪਏ ਹੋਏ ਆ, ਰਾਤੀ ਅੱਧੀ ਰਾਤ ਪੈ ਗਈ ਆ, ਤਾਂ ਸੋਫੇ ਸੂਫੇ ਲੱਗੇ ਹੋਏ ਆ ਤੇ ਕੋਈ ਇੱਦਾਂ ਦੀ ਪ੍ਰੋਬਲਮ ਤਾਂ ਹੈ ਨਹੀਂ, ਖਾਣ ਪੀਣ ਨੂੰ ਠੀਕ ਆ, ਮਿਲੀ ਜਾਂਦਾ ਵਧੀਆ। ਤੇ ਬੜੀ ਵੈਸੇ ਤਾਂ ਹੁਣ ਦਿੱਕਤ ਵਾਲੀ ਗੱਲ ਹੈ ਵੀ ਜੇ ਸਵੇਰੇ ਨਾ ਕਰੇ ਤਾਂ ਫਿਰ ਸਾਨੂੰ ਕਰਾਉਣੀ ਪੈਣੀ। ਹੁਣ ਟਿਕਟ ਵੀ ਬੜੀ ਮਹਿੰਗੀ, ਪੈਂਤੀ ਤੋਂ ਚਾਲੀ ਹਜ਼ਾਰ ਦੀ ਟਿਕਟ ਆ ਰਹੀ ਹੈ ਇੰਡੀਆ ਦੀ। ਤੇ ਹੁਣ ਇਹ ਆ ਵੀ ਚੱਕਰ ਇਹ ਆ ਵੀ ਦੂਜੀ ਗੱਲ ਬਾਈ ਵੀ ਜਿਹੜਾ ਵੀ ਮਤਲਬ ਰਸ਼ੀਆ, ਜਿੰਨੇ ਵੀ ਰਸ਼ੀਆ ਜਾਣਾ ਨਾ, ਉਹ ਸਿੱਧਾ ਡਾਇਰੈਕਟਲੀ ਆਪਣੇ ਇੰਡੀਆ ਤੋਂ ਹੀ ਟਿਕਟ ਰਸ਼ੀਆ ਦੀ ਕਰਾਵੇ। ਉਹਦੇ ਵਿੱਚ ਇੱਕ ਇਹ ਕਾਰਨ ਆ ਵੀ ਜੇ ਮੰਨ ਲਓ ਤੁਹਾਨੂੰ ਰਸ਼ੀਆ ਡਿਪੋਰਟ ਕਰਦਾ ਵਾ, ਤੁਹਾਨੂੰ ਐਂਟਰੀ ਨਹੀਂ ਦਿੰਦਾ, ਕੋਈ ਤੁਹਾਡੇ ਡਾਕੂਮੈਂਟ ਵਿੱਚ ਪ੍ਰੋਬਲਮ ਆ ਜਾਂਦੀ ਆ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਉਹਨਾਂ ਨੂੰ ਇਹ ਲੱਗਦਾ ਆ ਵੀ ਇਸ ਇਹਨਾਂ ਨੇ ਜਿਹੜੀ ਵੀ ਯੰਗ ਯੰਗ ਆ ਰਹੇ ਆ, ਵੀ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਨੇ ਗਾਂਹ ਡੋਂਕੀ ਲਾਉਣੀ ਆ, ਕਿਉਂਕਿ ਬੈਲਾਰੂਸ ਤੋਂ ਡੋਂਕੀ ਲੱਗਦੀ ਆ। ਇਹਨਾਂ ਦੇ ਚਾਰ ਤੋਂ ਪੰਜ ਬਾਰਡਰ ਜਿਹੜੇ ਆ ਵੀ ਇਹਨਾਂ ਦੇ ਨਾਲ ਲੱਗਦੇ ਆ। ਬੈਲਾਰੂਸ ਹੋ ਗਿਆ, ਲਾਟਵੀਆ ਹੋ ਗਿਆ, ਆਪਣਾ ਫਿਨਲੈਂਡ ਹੋ ਗਿਆ, ਪੋਲੈਂਡ ਹੋ ਗਿਆ, ਕਾਫੀ ਮਤਲਬ ਬਾਰਡਰ ਨਾਲ ਇਹ ਸ਼ੇਅਰ ਆ। ਕਿਉਂਕਿ ਰਸ਼ੀਆ ਤੋਂ ਗਾਂਹ ਜਿਹੜਾ ਸ਼ੈਨਗਨ ਜਾਣਾ ਬਹੁਤ ਈਜ਼ੀ ਆ। ਤੇ ਆਪਾਂ ਇਹ ਚੀਜ਼ ਨੂੰ ਸੋਚ ਕੇ ਨਹੀਂ ਆਏ ਸੀਗੇ ਵੀ ਆਪਾਂ ਗਾਂਹ ਜਾਣਾ ਵਾ। ਆਪਾਂ ਨੂੰ ਬਸ ਮੈਂ ਟਰੈਵਲ ਕਰਨ ਆਇਆ ਸੀਗਾ, ਮੈਂ ਤੇ ਮੇਰੇ ਨਾਲ ਆ ਮੁੰਡਾ ਪਿਆ ਮਾਸੀ ਦਾ, ਤੇ ਆਪਾਂ ਸੋਚਦੇ ਵੀ ਤਿੰਨ ਚਾਰ ਕੰਟਰੀਆਂ ਘੁੰਮ ਕੇ ਤੇ ਅਸੀਂ ਵਾਪਸ ਚੱਲ ਜਾਂਗੇ, ਕਿਉਂਕਿ ਅਸੀਂ ਪਹਿਲਾਂ ਦੁਬਈ ਆਏ ਹਾਂ।
ਉੱਥੇ ਲਾ ਦੇਣਾ ਇਹਨਾਂ ਨੇ, ਕਿਹੜਾ ਹੋ ਗਿਆ ਸਿੱਧਾ ਚੌਂਕ ਨੀ।
ਦੁਬਈ ਤੋਂ ਅਸੀਂ ਬਾਕੂ ਆਏ ਸੀ ਤੇ ਬਾਕੂ ਤੋਂ ਅਸੀਂ ਫਿਰ ਰਸ਼ੀਆ ਚੱਲੇ ਸੀਗੇ, ਤੇ ਰਸ਼ੀਆ ਸਾਨੂੰ ਹੁਣ ਐਂਟਰੀ ਨਹੀਂ ਦਿੱਤੀ, ਸਾਨੂੰ ਚੌਵੀ ਘੰਟੇ ਬਿਠਾਈ ਰੱਖਿਆ। ਤੇ ਉਹ ਕੀ ਕਰਦੇ ਆ ਵੀ ਜਿਹੜੀ ਫਲਾਈਟ ਦੇ ਥਰੂ ਅਸੀਂ ਆਏ ਆ, ਉਹੀ ਫਲਾਈਟ ਥਰੂ ਵਾਪਸ ਭੇਜਦੇ ਆ। ਇਹ ਬਾਕੂ ਤੋਂ ਗਏ ਸੀ ਰਸ਼ੀਆ, ਅਜ਼ਰਬਾਈਜਾਨ ਏਅਰਲਾਈਨ, ਉਸੇ ਉਹੀ ਬਾਈ ਮਤਲਬ ਏਅਰਲਾਈਨ ਦੇ ਵਿੱਚ ਉਹਨਾਂ ਨੇ ਸਾਨੂੰ ਰੋ ਮੋਸਕੋ ਤੋਂ ਰਸ਼ ਰਸ਼ੀਆ ਨੇ ਆਪਣੇ ਭੇਜਤਾ ਹੋਇਆ ਬਾਕੂ। ਤੇ ਹੁਣ ਬਾਕੂ ਏਅਰਪੋਰਟ ਦੇ ਵਿੱਚ ਬੈਠੇ ਹੋਏ ਆ। ਆਹ ਲੱਗਿਆ ਫੋਨ ਚਾਰਜ, ਫੋਨ ਚੂਰਜ ਲਾਇਆ ਫੋਨ।
ਦੁਬਈ ਰਹਿ ਲੈਣਾ ਦੁਬਈ।
ਤੇ ਹੁਣ ਉੱਥੇ ਅਸੀਂ ਬੈਠੇ ਸੀ, ਇਮੀਗ੍ਰੇਸ਼ਨ ਲਾਗੇ ਬੈਠੇ ਸੀ ਸਵੇਰ ਦੀ। ਤੇ ਹੁਣ ਉਹ ਕਹਿੰਦੇ ਭਾਈ ਵੀ ਤੁਸੀਂ ਇੱਥੇ ਇੱਥੇ ਜ਼ਿਆਦਾ ਚਿਰ ਨਹੀਂ ਬਹਿ ਸਕਦੇ, ਤੁਸੀਂ ਉੱਥੇ ਜਾ ਕੇ ਲੰਮੇ ਲੰਮੇ ਪੈ ਜਾਓ ਤੇ ਬਾਕੀ ਦੇਖਾਂਗੇ ਸਵੇਰੇ। ਬਾਕੀ ਕੋਸ਼ਿਸ਼ ਤਾਂ ਸਾਡੀ ਇਹ ਆ ਵੀ ਆਪਾਂ ਜਿਹੜੀ ਵੀ ਮਤਲਬ ਟਿਕਟ ਆ, ਇਹੀ ਕਰਾ ਕੇ ਦੇਣ ਸਾਨੂੰ, ਵੀ ਅਸੀਂ ਆਪਾਂ ਟਿਕਟ ਨਾ ਕਰਾ ਕੇ ਇਹੀ ਕਰਾ ਕੇ ਦੇਣ ਸਾਨੂੰ ਤੇ ਅਸੀਂ ਇਹਨਾਂ ਦੀ ਟਿਕਟ 'ਤੇ ਹੀ ਵਾਪਸ ਜਾਈਏ।
ਨਹੀਂ, ਇੱਥੇ ਉਹ ਰੱਬੀ ਦਾ ਭਰਾ ਲੱਗਿਆ ਨਾ, ਉਹਦੇ ਕੋਲ
ਤੇ ਬਾਕੀ ਦੇਖਦੇ ਹਾਂ ਕੀ ਹੁੰਦਾ ਆ।
ਪ੍ਰੈਜ਼ੀਡੈਂਟ ਸਾਹਿਬ ਸੰਭਾਲ ਲੈਣਾ ਇੱਥੇ।
ਬਹਿਸ ਬਸਾਈ ਤਾਂ ਬਹੁਤ ਚੱਲਦਾ ਪਿਆ ਵਾ। ਤੇ ਹੁਣ ਅਸੀਂ ਉਹਦਾ ਮੇਲ ਵੀ ਪਾਈ ਸੀ, ਆਪਣੇ ਇੰਡੀਅਨ ਐਮਬੈਸੀ ਮੇਲ ਵੀ ਪਾਈ ਸੀ ਵੀ ਸਾਡੇ ਨਾਲ ਇਹ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮ ਬਹੁਤ ਆ ਰਹੀ ਆ, ਕਿਉਂਕਿ ਸਾਨੂੰ ਸਾਡੇ ਸਾਡਾ 'ਚ ਕੋਈ ਕੁ ਇੱਕ ਪਰਸੈਂਟ ਵੀ ਕਸੂਰ ਨਹੀਂ ਹੈਗਾ, ਵੀ ਸਾਨੂੰ ਇਹਨਾਂ ਨੂੰ ਇੱਥੇ ਭੇਜਣਾ ਹੀ ਨਹੀਂ ਚਾਹੀਦਾ, ਸਾਨੂੰ ਡਿਪੋਰਟ ਕਰਨਾ ਸੀ, ਇੰਡੀਆ ਮਾਰਨਾ ਚਾਹੀਦਾ, ਕਿਉਂਕਿ ਸਾਡੇ ਕੋਲ ਇੰਡੀਆ ਦੀ ਟਿਕਟ ਸੀ ਰਿਟਰਨ, ਤੇ ਇਸ ਕਰਕੇ ਸਾਨੂੰ ਉਹਨਾਂ ਨੇ ਇੱਥੇ ਜਾ ਕੇ ਮਾਰਿਆ ਵਾ।
ਪ੍ਰੈਜ਼ੀਡੈਂਟ ਪਾਸਪੋਰਟ ਦੇ ਜੇ ਲਾਉਣਗੇ ਮੈਂ ਭੈਣ।
ਇੱਕ ਪਤਾ ਥੋੜ੍ਹਾ ਕੀ ਸਾਡੇ ਕੋਲ ਪ੍ਰੋਬਲਮ ਸੀ, ਅਸੀਂ ਬਾਕੂ ਦੇ ਵਿੱਚ ਮਤਲਬ ਦਿਨ ਜਿਹੜੇ ਸੀ ਜ਼ਿਆਦਾ ਲਾ ਲਏ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਵਾ ਵੀ ਥੋੜ੍ਹੀ ਪ੍ਰੋਬਲਮ ਤਾਂ ਆਈ ਆ, ਵੀ ਬਾਕੂ ਦੇ ਵਿੱਚ ਜਿਹੜੀ ਸਟੇਅ ਸੀ ਨਾ, ਉਹ ਥੋੜ੍ਹੀ ਜ਼ਿਆਦਾ ਹੋ ਗਈ ਆ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆ ਗਈ ਆ। ਬਹੁਤ ਡਿਪੋਰਟ ਕਰਦੇ ਆ ਭਾਈ ਰਸ਼ੀਆ ਵਾਲੇ, ਬਹੁਤ ਜ਼ਿਆਦਾ ਡਿਪੋਰਟ ਕਰਦੇ ਆ। ਮੈਂ ਕਹਿੰਦਾ ਵੀ ਰਸ਼ੀਆ ਤੁਸੀਂ ਨਾ ਹੀ ਆਓ ਤਾਂ ਬਹੁਤ ਵਧੀਆ ਹੀ ਗੱਲ ਆ, ਪੈਸੇ ਖਰਾਬ ਕਰਨ ਵਾਲਾ ਟਾਈਮ ਨਹੀਂ। ਹਾਂ, ਆਉਣਾ ਵਾ, ਡਾਇਰੈਕਟ ਫਲਾਈਟ ਲੈ ਕੇ ਆਓ ਰਸ਼ੀਆ ਦੀ, ਰਸ਼ੀਆ ਏਅਰਲਾਈਨ ਲੈ ਕੇ ਆਓ ਡਾਇਰੈਕਟ ਤਾਂ ਆਓ, ਉੱਦਾਂ ਨਾ ਆਓ ਤੁਸੀਂ। ਅਤੇ ਜੇ ਮੰਨ ਲਓ ਤੁਹਾਨੂੰ ਰਸ਼ੀਆ ਐਂਟਰੀ ਨਹੀਂ ਦੇਗਾ, ਤੁਹਾਨੂੰ ਮਤਲਬ ਡਿਪੋਰਟ ਵੀ ਕਰੇਗਾ, ਤੁਹਾਨੂੰ ਚੱਕ ਕੇ ਦਿੱਲੀ ਏਅਰਪੋਰਟ ਮਾਰੇਗਾ ਜਾਂ ਬੰਬੇ ਏਅਰਪੋਰਟ ਮਾਰੇਗਾ, ਪਤਾ ਹੋਏਗਾ ਆਪਣੀ ਕੰਟਰੀ ਦੇ ਵਿੱਚ ਆ।
ਬਲੌਗਰ ਲੱਗਾ
ਹੁਣ ਸਾਨੂੰ ਕੀ ਕਰਦੇ ਪਏ ਆ, ਚੱਕ ਕੇ ਇਹ ਮਾਰਦੇ ਪਏ ਆ। ਹੁਣ ਇਹਨਾਂ ਨੇ ਕੀ ਇਹਨਾਂ ਨੇ ਕੀ ਇਹਨਾਂ ਨੇ ਕੀ ਕਰਨਾ ਵੀ ਮਤਲਬ ਆਪਣਾ ਜੋ ਵੀ ਆ ਸਿਸਟਮ ਆਪਣਾ ਇਹ ਕਰਨਗੇ ਆਪਣੇ ਉਹਦੇ ਵਿੱਚ ਆਪਣਾ।
ਵੀਡੀਓ ਬਣਾਉਂਦਾ ਪਿਆ ਮੈਂ ਹੀ ਡਿਪੋਰਟ ਕਰ।
ਯਾਰ ਇਹ ਜਿਹੜੇ ਬਾਕੂ ਵਾਲੇ ਨਾ, ਇਹ ਮਾਰਨਗੇ ਦੁਬਈ ਚੱਕ ਕੇ ਸਾਨੂੰ, ਜਿੱਦਾਂ ਮੇਰਾ ਖਿਆ- ਖਿਆਲ ਹੈ। ਹੁਣ ਬਾਅਦ 'ਚ ਦੁਬਈ ਤੋਂ ਦੁਬਈ ਤੋਂ ਫੇਰ ਮਤਲਬ ਸਾਡੀ ਜਿਹੜੀ ਫਲੈਟ ਆ ਉਹ ਮਤਲਬ ਹੋਏਗੀ ਚੇਂਜ ਹੋਏਗੀ ਦੁਬਈ ਤੋਂ ਦਿੱਲੀ, ਦੁਬਈ ਤੋਂ ਦਿੱਲੀ ਹੋਏਗੀ, ਕਿਉਂਕਿ ਜਿੱਦਾਂ ਸਾਡਾ ਰੂਟ ਆਏ ਆ ਨਾ, ਉਸੇ ਰੂਟ ਨਾਲ ਹੀ ਸਾਨੂੰ ਉਹਨਾਂ ਨੇ ਵਾਪਸ ਭੇਜਣਾ ਵਾ, ਰੂਟ ਚੇਂਜ ਨਹੀਂ ਕਰਨੇ। ਕਿਉਂਕਿ ਅਸੀਂ ਜਦੋਂ ਆਏ ਸੀਗੇ, ਅਸੀਂ ਆਏ ਸੀਗੇ ਫਸਟ ਟਾਈਮ ਦੁਬਈ, ਦੁਬਈ ਤੋਂ ਅਜ਼ਰਬਾਈਜਾਨ, ਅਜ਼ਰਬਾਈਜਾਨ ਤੋਂ ਅਸੀਂ ਆਏ ਸੀਗੇ ਰਸ਼ੀਆ, ਅਤੇ ਰਸ਼ੀਆ ਤੋਂ ਅਸੀਂ ਆਏ ਸੀਗੇ, ਵਾਪਸ ਭੇਜਤਾ ਸਾਨੂੰ। ਅਤੇ ਉਹ ਉਹਦੇ ਹੈਂ ਕੀ ਹੋਇਆ?
ਕਿਸੇ ਨੇ ਨਹੀਂ ਸੁਣਨੀ ਸਟੋਰੀ। ਕਹਿੰਦੇ ਕਿਸੇ ਨੇ ਨਹੀਂ ਸੁਣਨੀ ਸਟੋਰੀ, ਸੋ ਜਾ ਆਰਾਮ।
ਨਾ ਸੁਣ ਸਟੋਰੀ, ਜਿਹੜੇ ਆਪਣੇ ਭੈਣ ਭਾਈ ਵਾ ਆਉਣ ਡੇ ਆ ਉਹ ਤਾਂ ਬਚਾ ਰਹਿਣਗੇ ਨਾ, ਅਸੀਂ ਤਾਂ ਚਲੋ ਨੁਕਸਾਨ ਹੋ ਗਿਆ ਸਾਡਾ ਤਾਂ ਅਸੀਂ ਤਾਂ ਇਨਫੋਰਮੇਸ਼ਨ ਦੇਣੀ ਆ ਕਿ ਨਹੀਂ ਦੇਣੀ ਆ। ਐਵੇਂ ਪਾਗਲਾਂ ਵਾਂਗੂ ਫਸੀ ਜਾਂਦੇ ਭੈਣ ਚੋ, ਕੋਈ ਕੰਮ ਨਹੀਂ ਸਾਲੇ ਦਾ ਵਿਹਲੜ। ਉਹਨੂੰ ਕਿ ਚੈਨਲ ਸਬਸਕ੍ਰਾਈਬ ਕੀਤਾ ਮੇਰਾ ਤਾਂ ਹੱਸ, ਪੁੱਛੀ ਨੂੰ ਪੁੱਛ ਕੀਤਾ।
ਠੀਕ ਹੈ।
ਕੀ ਮੈਂ ਆਪਣੀ ਵੀਡੀਓ ਆਪੇ ਦੇਖਣੀ।
ਤੇ ਦੂਜੀ ਦੂਜੀ ਗੱਲ ਇਹ ਆ ਵੀ ਇੱਕ ਸਭ ਤੋਂ ਵੱਡੀ ਜਿਹੜੀ ਜ਼ਰੂਰੀ ਸੂਚਨਾ, ਤੁਸੀਂ ਮੋਬਾਇਲ ਜਦੋਂ ਵੀ ਰਸ਼ੀਆ ਆਉਣਾ ਨਾ, ਮੋਬਾਇਲ ਦੇ ਵਿੱਚ ਤੁਹਾਡਾ ਜਿਹੜਾ ਇਹ ਕੀ ਕਰਦੇ ਸਾਡੇ ਇਹਨਾਂ ਨੇ ਜਿੰਨੇ ਸਾਡੇ ਫੋਨ ਸੀਗਾ, ਮੇਰੇ ਤੋਂ ਦੋ ਫੋਨ ਸੀਗੇ, ਦੋਨੇ ਆਈਫੋਨ ਸੀਗੇ, ਇੱਕ ਫੋਨ ਸੀਗਾ ਮੇਰੇ ਮਾਸੀ ਦੇ ਮੁੰਡੇ ਦਾ। ਇਹ ਫੋਨ ਚੱਕ ਕੇ ਨਾ ਈ ਐਮ I code ਪਾ ਕੇ ਨਾ ਉਹਦਾ ਸਾਰਾ ਡਾਟਾ ਕੱਢ ਲੈਂਦੇ, ਸਾਲ ਦਾ ਸਾਲ ਦਾ ਲਾ ਲਓ, ਛੇ ਮਹੀਨੇ ਦਾ ਲਾ ਲਓ, ਵੀ ਤੁਸੀਂ ਕੀ ਕੀ ਸਰਚ ਮਾਰਿਆ ਵਾ ਫੋਨ ਦੇ ਵਿੱਚ, ਵੀ ਤੁਸੀਂ ਕੋਈ ਇਹ ਸਰਚ ਨਹੀਂ ਮਾਰਿਆ, ਜਾਂ ਵੀ ਤੁਹਾਡਾ ਕੋਈ ਇੱਥੇ ਰਿਲੇਟਿਵ ਹੈਗਾ ਵਾ, ਜਾਂ ਉਹ ਨੰਬਰ ਚੈੱਕ ਕਰਦੇ ਆ ਵੀ ਤੁਹਾਡਾ ਕੋਈ ਇਟਲੀ ਦਾ ਨੰਬਰ ਤੇ ਕੋਈ ਸਪੇਨ ਦਾ ਨੰਬਰ, ਤੁਹਾਨੂੰ ਜਿਹੜਾ ਡੋਂਕੀ ਲੈ ਕੇ ਜਾਏ ਤਾਂ ਤੁਹਾਨੂੰ ਕੋਈ ਲੈ ਲੈ ਕੇ ਜਾਵੇ ਅੱਗੇ, ਹੈਂ। ਈ ਆਈ ਨੰਬਰ ਪਾ ਕੇ ਆਪਣਾ ਸਾਰੀ ਡਿਟੇਲ ਨਿਕਲ ਜਾਂਦੀ ਉਹਨਾਂ ਕੋਲੋਂ ਵੀ ਤੁਸੀਂ ਗੂਗਲ 'ਤੇ ਕੀ ਸਰਚ ਮਾਰਿਆ ਵਾ। ਹੁਣ ਕਈ ਲੋਕੀ ਸਰਚ ਮਾਰਦੇ ਆ, ਹੁਣ ਅਸੀਂ ਵੀ ਆਉਣ ਲੱਗੇ ਸਰਚ ਮਾਰਿਆ ਸੀਗਾ ਵੀ ਭਾਈ ਵੀ ਮਤਲਬ ਜਿੱਦਾਂ ਹੁਣ ਬੈਲਾਰੂਸ ਤੋਂ ਕਿੰਨੇ ਕਿਲੋਮੀਟਰ ਆ ਟੈਕਸੀ ਜਾਂਦੀ ਆ, ਉਹ ਉਹ ਤੋਂ ਕਿੰਨੇ। ਚੁੱਪ ਕਰ ਜਾ ਯਾਰ। ਹਾਂ, ਤੇ ਆਪਣਾ ਵੀ ਫੋਨ ਫੋਨ ਜਿਹੜਾ ਨਾ ਨਵਾਂ ਲੈ ਕੇ ਆਉਣਾ ਵਾ, ਇੱਕ ਇਹ ਚੇਤਾ ਰੱਖਣਾ ਵਾ, ਪੁਰਾਣਾ ਫੋਨ ਲੈ ਕੇ ਨਹੀਂ ਆਉਣਾ, ਸਿੰਮਾਂ ਸੁੰਮਾਂ ਸਭ ਦੂਜੀਆਂ ਨਵੀਂ ਨਵੀਆਂ ਲੈ ਕੇ ਆਉਣੀਆਂ ਸਿੰਮਾਂ।
ਉਹ ਵੀਹ ਪੱਚੀ ਹਜ਼ਾਰ ਪਹਿਲਾਂ ਲਾਵਾ ਫੋਨ ਤੇ।
ਤੇ ਚੱਕਰ ਇਹ ਆ ਵੀ ਉਹ ਸਾਰਾ ਕੁਝ ਕਰ ਕੁਰ ਲੈਂਦੇ ਆ ਭਾਈ, ਤੇ ਬੜਾ ਇਹਨਾਂ ਦੇ ਚੱਕਰ ਆ। ਤੇ ਸ਼ੋਅ ਮਨੀ ਵੀ ਘੱਟੋ ਘੱਟ ਮੈਂ ਕਹਿੰਦਾ ਸੀ ਪੰਦਰਾਂ ਸੌ ਡਾਲਰ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੱਕ ਸ਼ੋਅ ਮਨੀ ਚਾਹੀਦਾ। ਤੇ ਤੀਜੇ ਨੰਬਰ 'ਤੇ ਤੁਸੀਂ ਅਗਰ ਰਸ਼ੀਆ ਆ ਰਹੇ ਹੋ ਤਾਂ ਤੁਹਾਡੀ ਤਿੰਨ ਤੋਂ ਤਿੰਨ ਉਹ ਸੋਰੀ ਚਾਰ ਤੋਂ ਪੰਜ ਦਿਨ ਤੋਂ ਵੱਧ ਸਟੇਅ ਨਾ ਹੋਵੇ, ਪੰਜ ਤੋਂ ਚਾਰ ਤੋਂ ਪੰਜ ਦਿਨ ਸਟੇਅ ਨਾ ਹੋਵੇ। ਸਾਡੀ ਸੀ ਜਿਹੜੀ ਸਟੇਅ ਉਹ ਸੀਗੀ ਛੇ ਰਾਤਾਂ ਸੱਤ ਹਫ਼ਤੇ ਸਟੇਅ ਸੀਗੀ।
ਇਹ ਵੀ ਤਾਂ ਨਹਾਤਾ ਕਿਦਾਂ ਦਾ।
ਤੇ ਨਹਾਤੇ ਨੂੰ ਕਰਨਾ, ਕੱਪੜੇ ਨਹੀਂ ਬਦਲੇ, ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ, ਬੁਰਸ਼ ਨਹੀਂ ਕੀਤਾ, ਐਂ ਹੀ ਹੁੰਦਾ ਆ ਫਿਰ। ਤੇ ਦੂਜੀ ਗੱਲ ਇਹ ਆ ਵੀ ਆਪਣੀ ਤਿਆਰੀ ਕਰਕੇ ਆਓ। ਸੋਹਣਾ ਤਾਂ ਬਹੁਤ ਆ, ਹੁਣ ਸਾਨੂੰ ਨਹੀਂ ਜਾਣ ਤਾਂ ਏਅਰਪੋਰਟ ਦੇ ਵਿੱਚ ਹੀ ਰਹੇ, ਘੁੰਮੇ ਆ, ਏਅਰਪੋਰਟ ਤੋਂ ਬਾਹਰ ਨਹੀਂ ਲੰਘਣ ਦਿੱਤਾ ਉਹਨਾਂ ਨੇ। ਤੇ ਦੂਜੀ ਗੱਲ ਇਹ ਆ ਵੀ ਸੇਵਾ ਪਾਣੀ ਬਹੁਤ ਕਰਦੇ ਆ। ਤੇ ਇੱਕ ਤੀਜੀ ਗੱਲ ਇੱਕ ਇਹ ਵੀ ਆ, ਹੁਣ ਕਈ ਕਈ ਬੰਦੇ ਇੱਦਾਂ ਦੇ ਸੀਗੇ ਵੀ ਉਹਨਾਂ ਦੇ ਇੰਨੇ ਇੰਨੇ ਵੀਜ਼ੇ ਲੱਗੇ ਸੀਗੇ, ਇੰਨੇ ਇੰਨੇ ਮਤਲਬ ਭਰੇ ਪਈ ਪਾਸਪੋਰਟ, ਇੱਥੋਂ ਤੱਕ ਕਿ ਜਪਾਨ ਦੇ, ਇੰਗਲੈਂਡ ਦੇ ਵੀਜ਼ੇ ਵੀ ਲੱਗੇ ਸੀ, ਫਿਰ ਵੀ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ। ਇੱਕ ਬੰਦਾ ਆਇਆ ਸੀਗਾ ਅਫਰੀਕਾ ਦਾ, ਉਹਦਾ ਸੀਗਾ ਸਟੱਡੀ ਵੀਜ਼ਾ ਆਪਣਾ, ਉਹਨੂੰ ਵੀ ਐਂਟਰੀ ਨਹੀਂ ਮਿਲੀ। ਦੇਖੋ ਕਿੰਨਾ ਮਤਲਬ ਆਪਣਾ ਕਿੰਨਾ ਮਤਲਬ ਸਟ੍ਰਿਕਟ ਆ ਯਾਰ।
ਰੋਜ਼ ਗੋਲੀ ਖਾ ਕੇ ਸੌਂਦੇ ਇਹਦੇ ਨਾਲ।
ਮੈਨੂੰ ਨਹੀਂ ਸਮਝ ਲੱਗੀ ਇਸ ਕੰਟਰੀ ਬਾਰੇ ਵੀ ਭਾਈ ਇਹ ਕੰਟਰੀ ਚਾਹੁੰਦੀ ਕਿ ਕਿਉਂ ਨਹੀਂ ਵੀਜ਼ਾ ਦਿੰਦੀ, ਇੱਕ ਨਾ ਕੋਈ ਰੀਜ਼ਨ ਦੱਸ ਰਹੀ ਆ। ਅਸੀਂ ਰੀਜ਼ਨ ਪੁੱਛ ਰਹੇ ਹਾਂ ਪੁੱਛ ਰਹੇ ਹਾਂ ਕੁਛ ਨਹੀਂ ਦੱਸ ਰਹੀ ਰੀਜ਼ਨ ਵੀ ਭਾਈ ਨਹੀਂ, go to back my home, go to back home. ਤੇ ਹੁਣ ਦੋਸਤੋ ਟਾਈਮ ਕਾਫੀ ਹੋ ਗਿਆ ਤੇ ਹੁਣ ਥੋੜ੍ਹਾ ਜਿਹਾ ਰੈਸਟ ਰੁਸਟ ਕਰਦੇ ਹਾਂ, ਤੇ ਸਵੇਰੇ ਉੱਠ ਕੇ ਫੇਰ ਇਹਨਾਂ ਦੇ ਨਾਲ ਬਹਿਸਣਾ ਵਾ।
ਤੇ ਬਾਕੀ ਉਮੀਦ ਪੂਰੀ ਆ ਵੀ ਟਿਕਟ ਇਹੀ ਕਰਾ ਕੇ ਦੇਣਗੇ, ਕਿਉਂਕਿ ਆਪਾਂ ਤਾਂ ਹੁਣ ਜ਼ੋਰ ਲਾਵਾਂਗੇ ਪੂਰਾ। ਬਾਕੀ ਇੱਕ ਪਰਸੈਂਟ ਇਹ ਵੀ ਜੇ ਨਹੀਂ ਕਰਨਗੇ ਤਾਂ ਫਿਰ ਦੇਖਦੇ ਹਾਂ। ਤੇ ਬਾਕੀ ਵਲੋਗ ਜਿਹੜਾ ਵੀ ਇੱਦਾਂ ਹੀ ਮਤਲਬ ਚੱਲਦਾ ਰਹੇਗਾ। ਸਵੇਰੇ ਨਾਲ ਹੀ ਪੂਰਾ ਜਿਹੜਾ ਵਲੋਗ ਆ, ਸਵੇਰੇ ਕੀ ਮਾਹੌਲ ਚਾਲ ਆ ਤੇ ਅਗਾਂਹ ਦੁਬਈ ਕੀ ਮਾਹੌਲ ਚਾਲ ਹੋਊਗਾ ਤੇ ਇੰਡੀਆ ਕੀ ਹਿਸਾਬ ਕਿਤਾਬ ਹੋਊਗਾ, ਇਹ ਸਾਰਾ ਇੱਕੋ ਥਾਂ ਇੱਕੋ ਵਲੋਗ ਪਊਗਾ ਤੇ ਪੂਰਾ ਵਲੋਗ ਨੂੰ ਵੇਖਿਓ। ਤੇ ਬਾਕੀ ਮਿਲਦੇ ਆ ਤੁਹਾਨੂੰ ਸਵੇਰੇ, ਤੇ ਬਾਕੀ ਦਿੰਦੇ ਆ ਸਵੇਰ ਦਾ ਅਪਡੇਟ। ਤੇ ਹੁਣ ਲਈ ਹੈ ਗੁੱਡ ਨਾਈਟ। ਤੇ ਹੁਣ ਟਾਈਮ ਇੱਧਰੋਂ ਵੱਜ ਗਿਆ ਰਾਤ ਦਾ ਇੱਕ ਵੱਜ ਗਿਆ, ਹੁਣ ਸੌਣ ਦਾ ਟਾਈਮ ਹੋ ਗਿਆ ਵਾ। ਤੇ ਬਾਕੀ ਮਿਲਦੇ ਆ ਸਵੇਰੇ, ਜੋ ਵੀ ਹੈ ਤੁਹਾਨੂੰ ਅਪਡੇਟ ਸਵੇਰੇ ਦਿਆਂਗੇ, ਦੇਖਦੇ ਹਾਂ ਕੀ ਹਿਸਾਬ ਕਿਤਾਬ ਕੀ ਬਣਦਾ ਟਿਕਟ ਟੁਕਟ ਦਾ, ਜੋ ਵੀ ਹੈ ਹਿਸਾਬ ਕਿਤਾਬ। ਓਕੇ, ਗੁੱਡ ਨਾਈਟ, ਮਿਲਦੇ ਆ ਸਵੇਰੇ, ਠੀਕ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਤੇ ਹੁਣ ਦੂਜਾ ਦਿਨ ਚੜ੍ਹ ਗਿਆ ਵਾ ਤੇ ਹੁਣ ਦੇਖਦੇ ਆ ਕੀ ਮਾਹੌਲ ਚਾਲ ਆ। ਵੀ ਟਿਕਟ ਟੁਕਟ ਦਾ ਕਰਦੇ ਆ ਜਾ ਕੇ ਕਾਊਂਟਰ ਤੇ, ਫਿਰ ਬਹਿਸ ਬੂਸ ਕਰਦੇ ਆ ਇਮੀਗ੍ਰੇਸ਼ਨ ਨਾਲ, ਤੇ ਬਾਕੀ ਦੱਸਦੇ ਆ ਤੁਹਾਨੂੰ ਕੀ ਅਪਡੇਟ ਹੈ। ਤੇ ਮੈਨੂੰ ਲੱਗਦਾ ਸ਼ਾਮ ਤੱਕ ਕਨਫਰਮ ਟਿਕਟ ਹੋ ਜਾਊਗੀ ਪੂਰੀ। ਤੇ ਹਲਕੀ ਹਲਕੀ ਠੰਡ ਆ ਤੇ ਆਹ ਦੇਖੋ ਏਅਰਪੋਰਟ ਦਾ ਨਜ਼ਾਰਾ ਪੂਰਾ। ਮੈਨੂੰ ਤਾਂ ਆਪ ਹੀ ਕਰਾਉਣੀ ਪੈਣੀ ਹੈ, ਇਹਨਾਂ ਤੋਂ ਮੁਸ਼ਕਲ ਹੀ ਆ। ਇਹ ਸਾਲੇ ਸਾਨੂੰ ਪੁੱਛਿਆ ਵੀ ਨੀ ਇਹਨਾਂ ਨੇ ਕੋਈ ਖਾਧਾ ਜਾਂ ਪੀਤਾ ਕੁਛ ਨਹੀਂ। ਤੇ ਕਰਦੇ ਆ ਤੁਹਾਨੂੰ ਬਾਅਦ ਚ ਦਾ। ਲੋਕੇਸ਼ਨ ਹੈ ਹੋਟਲ ਦੀ।
ਇਹਨਾਂ ਦੀ ਇਹਨਾਂ ਦੀ ਭਾਸ਼ਾ ਹਾਂ ਕਰਦੇ ਕਰ ਇਹਨਾਂ ਦੀ ਭਾਸ਼ਾ।
ਆ ਆ ਨਾ, ਆ ਆ ਦੁਬਈ। ਨਹੀਂ, ਇਹ ਇਹ ਨਹੀਂ ਹੈਗੀ ਯਾਰ, ਆ ਆ ਅਜ਼ਰਬਾਈਜਾਨ ਏਅਰਲਾਈਨ ਦੁਬਈ, ਗਿਆਰਾਂ ਦਸ ਵਜੇ ਗਿਆਰਾਂ ਪੰਦਰਾਂ ਮਿੰਟ ਚੈੱਕ ਇਨ।
ਚੈੱਕ ਇਨ ਆ ਪੰਦਰਾਂ ਚੈੱਕ ਇਨ।
ਓਕੇ ਜੀ, ਚਲੋ ਜੀ, ਟਿਕਟ ਤਾਂ ਹੁਣ ਹੋ ਗਈ ਕਨਫਰਮ, ਫਲਾਈਟ ਵੀ ਬੋਰਡਿੰਗ ਪਾਸ ਸ਼ੁਰੂ ਹੋ ਗਏ ਆ। ਚਲੋ ਮਿਲਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਹੁਣ ਟਾਈਮ ਹੋ ਗਿਆ ਵਾ ਦਸ ਵੱਜ ਗਏ ਆ ਤੇ ਸਵਾ ਕੁ ਦਸ ਸਾਡੀ ਫਲਾਈਟ ਆ ਦੁਬਈ ਦੀ। ਤਾਂ ਹੁਣ ਸਾਨੂੰ ਜਿਹੜੇ ਪਾਸਪੋਰਟ ਮਿਲ ਗਏ ਸੀ, ਆ ਪਾਸਪੋਰਟ ਆ ਚੱਕਰ ਬੋਰਡਿੰਗ ਮਿਲ ਗਈ, ਪਾਸਪੋਰਟ ਵੀ ਮਿਲ ਗਿਆ, ਤਾਂ ਹੁਣ ਦੁਬਈ ਜਾਵਾਂਗੇ। ਤੇ ਬਾਕੀ ਦੁਬਈ ਤੋਂ ਵੇਖਾਂਗੇ ਅਗਾਂਹ ਅੱਗੇ ਕੀ ਪ੍ਰੋਗਰਾਮ ਆ। ਤੇ ਕਾਫੀ ਟਾਈਮ ਬਹਿਸ ਬੂਸ ਕਰਕੇ ਫੇਰ ਹੀ ਸਾਨੂੰ ਪਾਸਪੋਰਟ ਮਿਲੇ ਆ, ਤੇ ਪਾਸਪੋਰਟ ਦਾ ਬੋਰਡਿੰਗ ਪਾਸ ਮਿਲ ਗਏ ਆ। ਤੇ ਹੁਣ ਬਾਕੀ ਕਰਦੇ ਆ ਕੀ ਪ੍ਰੋਗਰਾਮ ਅੱਗੇ ਦਾ। ਲਾਈਨਾਂ ਲੂਨਾਂ ਲੱਗੀਆਂ ਵਾ ਤੇ ਹੁਣ ਬੋਰਡਿੰਗ ਪਾਸ ਲਈ ਕਰਨ ਦੇ ਆ, ਤੇ ਬਾਕੀ ਬਾਕੀ ਮਿਲਦੇ ਆ, ਕੀ ਦੇਖਦੇ ਆ ਕੀ ਪ੍ਰੋਗਰਾਮ, ਠੀਕ ਆ। ਚਾਰ ਚਾਰ ਪੰਜ ਦਿਨ ਹੋ ਗਏ ਆ ਹੁਣ ਏਅਰਪੋਰਟਾਂ ਧੱਕੇ ਖਾਣ ਡੇ ਆ। ਆਹ ਦੋ ਦਿਨ ਤਾਂ ਇੱਥੇ, ਦੋ ਦੋ ਦਿਨ ਇੱਥੇ ਸੁੱਤੇ ਆ ਤੇ ਦੋ ਹੀ ਸੁੱਤੇ ਏਅਰਪੋਰਟ ਮੋਸਕੋ, ਤੇ ਹੁਣ ਕਿਤੇ ਸਾਹ ਆਇਆ। ਇਹ ਸਾਲਾ ਰ- ਸਾਰੇ ਪਵਾੜੇ ਰਸ਼ੀਆ ਦੇ ਆ ਜੋ ਵੀ ਆ, ਇਹਨਾਂ ਨੇ ਸਾਲਿਆਂ ਨੇ ਕੰਮ ਖਰਾਬ ਕੀਤਾ ਸਾਰਾ। ਬੜੀ ਯਾਰ ਲੈਣ ਬਹੁਤ ਲੈਣੀ ਦੇਣੀ ਕਰਦੇ ਸਾਲੇ। ਫਿਰ ਭੈਣ ਚ ਪਲੇਨ ਦੇ ਲਾਗੋਂ ਵਾਪਸ ਲੈ ਗਏ, ਕਹਿੰਦਾ ਵੀਜ਼ਾ ਦਿਖਾਓ ਦੁਬਈ ਦਾ। ਪਹਿਲਾਂ ਸਾਲੇ ਸੁੱਤੇ ਰਹਿੰਦੇ ਆ। ਹੂੰ ਇਸ ਲਈ ਕਿਸਮਤ ਹੀ ਮਾੜੀ ਚੱਲਣ ਡਈ ਭੈਣ ਚ। ਬਾਕੀ ਹੁਣ ਮਿੱਤਰੋ ਮਿਲਦੇ ਆ ਫਿਰ ਦੁਬਈ ਜਾ ਕੇ, ਠੀਕ ਆ, ਕਰਦੇ ਆ ਪ੍ਰੋਗਰਾਮ। ਬਾਕੀ ਇਹ ਆ ਵੀ ਇੱਕੋ ਗੱਲ ਕਹਾਂਗੇ ਬਈ ਰਸ਼ੀਆ ਨਾ ਆਇਓ, ਜੇ ਆਉਣਾ ਤਾਂ ਪੂਰੀ ਤਿਆਰੀ ਨਾਲ ਆਇਓ। ਰਿਟਰਨ ਟਿਕਟ ਚਾਹੀਦੀ ਕਨਫਰਮ ਲਾਸਟ ਵਿੱਚ, ਤੇ ਹੋਟਲ ਬੁਕਿੰਗ ਕਨਫਰਮ ਚਾਹੀਦੀ ਆ, ਤੇ ਆਪਣੇ ਹੀ ਹੋਮ ਕੰਟਰੀ ਦਾ ਆਓ। ਜਿੱਦਾਂ ਆਪਾਂ ਇੰਡੀਆ ਆ ਤੇ ਇੰਡੀਆ ਦਿੱਲੀ ਤੋਂ ਕਰਾਓ ਟਿਕਟ, ਸਿੱਧੀ ਸਿੰਗਲ ਟਿਕਟ ਨਾ ਕਰਾਓ, ਠੀਕ ਹੈ। ਤੇ ਹੁਣ ਜਾ ਰਹੇ ਆ, ਇਹ ਪਲੇਨ ਦੇ ਵਿੱਚ ਜਾ ਰਹੇ ਆ, ਤੇ ਹੁਣ ਫਿਰ ਕਰਦੇ ਆ ਕੀ ਹਿਸਾਬ ਕਿਤਾਬ ਆ, ਤੇ ਬਾਕੀ ਮਿਲਦੇ ਆ ਮਿੱਤਰੋ ਜਾ ਕੇ। ਤੇ ਉਹਨਾਂ ਨੂੰ ਇਹ ਹੁੰਦਾ ਸੀਗਾ ਵੀ ਇਹ ਇਹਨਾਂ ਨੇ ਮਤਲਬ ਰਸ਼ੀਆ ਆਏ ਆ ਤੇ ਇਹਨਾਂ ਨੇ ਡੌਂਕੀ ਲਾਉਣੀ ਆ, ਵੀ ਇਹਨਾਂ ਨੇ ਅੱਗੇ ਜਾਣਾ ਵਾ ਮਤਲਬ ਬੈਲਾਰੂਸ ਵੱਲ ਦੀ। ਤੇ ਬਾਕੀ ਇਹਨਾਂ ਨੂੰ ਕੌਣ ਸਮਝਾਵੇ।
ਕਿ ਜਾਣਾ ਸੀ ਅੱਗੇ ਹੀ ਸੀ, ਨਹੀਂ ਬਣਿਆ ਨਾ ਸੀ, ਕੋਈ ਚੱਕਰ ਨਹੀਂ, ਦੂਜੇ ਰਾਵਾਂਗੇ।
ਤਾਂ ਦੋ ਚਾਰ ਦਿਨ ਉੱਥੇ ਕੰਮ ਹੀ ਲੱਭ ਲੈਣਾ ਭੈਣ।